ਤੁਸੀਂ ਸਾਰੇ ਬੱਚੇ ਐਕਟਿਵ ਹੋ ਕੇ ਰਿਹਾ ਕਰੋ ਕਲਾਸ ਦੇ ਵਿੱਚ। ਇੱਕ ਤਾਂ ਕਹਿੰਦੇ ਦੋ ਕੇਲਿਆਂ ਦਾ ਮੁੱਲ ਦਸ ਰੁਪਏ ਹੈ। ਸੁਣੋ, ਦੋ ਕੇਲਿਆਂ ਦਾ ਮੁੱਲ ਦਸ ਰੁਪਏ। ਦਸ ਰੁਪਏ ਦਾ ਨੋਟ ਤਾਂ ਦੇਖਿਆ ਅਕਸਰ ਹੀ ਤੁਹਾਡੇ ਮੰਮੀ ਪਾਪਾ ਤੁਹਾਨੂੰ ਖਾਣ ਨੂੰ ਦੇ ਦਿੰਦੇ ਨੇ ਦਸ ਰੁਪਏ ਵੀ ਲੈ ਆਓ ਚੀਜ਼ ਖਾ ਲਓ, ਹੈਨਾ? ਦੋ ਕੇਲਿਆਂ ਦਾ ਮੁੱਲ ਦਸ ਰੁਪਏ ਹੈ। ਕਿੰਨੇ ਰੁਪਏ ਹੈ? ਹਾਂਜੀ, ਫਿਰ ਅੱਗੇ ਤੁਸੀਂ ਦੱਸੋ ਵੀ ਦਸ ਕੇਲਿਆਂ ਦਾ ਮੁੱਲ ਕਿੰਨਾ ਹੋਊਗਾ? ਦੋ ਕੇਲਿਆਂ ਦਾ ਮੁੱਲ ਕਿੰਨਾ ਹੈ? ਸੁਖਦੀਪ, ਤੁਸੀਂ ਦੱਸੋ ਬੇਟਾ, ਦੋ ਕੇਲੇ ਨੇ ਨਾ ਦਸ ਰੁਪਏ ਦੇ ਖਰੀਦੇ ਨੇ ਆਪਾਂ ਨੇ, ਦੋ ਕੇਲੇ ਦਸ ਰੁਪਏ ਦੇ ਖਰੀਦੇ ਨੇ, ਤਾਂ ਦਸ ਕੇਲੇ ਕਿੰਨੇ ਦੇ ਖਰੀਦਾਂਗੇ? ਹੈ ਸੌ ਦੇ?
ਦੁੱਖ ਦੇ ਕਰਿਆ ਜੀ ਪਹਿਲਾਂ ਨਹੀਂ ਉਹਨੇ ਕਰਿਆ ਜੀ।
ਕੀ ਕਰਿਆ ਸੀ ਤੁਸੀਂ? ਕੀ ਪਤਾ ਠੀਕ ਹੋ ਜੇ ਤੇਰਾ ਆਨਸਰ। ਕਿਹਨੂੰ ਕਿਹਦੇ ਨਾਲ ਗੁਣਾ ਕਰੀਏ ਤੈਨੇ, ਕਿਹਨੂੰ ਕਿਹਦੇ ਨਾਲ ਭਾਗ ਕਰੀਏ? ਦੱਸੋ। ਦੋ ਕੇਲਿਆਂ ਦਾ ਮੁੱਲ ਦਸ ਰੁਪਏ ਹੈ ਤਾਂ ਦਸ ਕੇਲਿਆਂ ਦਾ ਮੁੱਲ ਕਿੰਨਾ ਹੋਊਗਾ?
ਦੋ ਦੋ ਨੂੰ ਜੀ ਦਸ ਨਾਲ
ਦੋ ਨਾਲ ਦਸ ਨੂੰ ਗੁਣਾ ਕਰਦੇ ਆਂ ਤਾਂ ਵੀਹ ਆਂਦਾ ਹੈ। ਹਾਂਜੀ ਲਵਪ੍ਰੀਤ, ਤੁਸੀਂ ਤਾਂ ਬੈਠੋ।
ਮੈਂ ਵੀ ਤੁਹਾਡਾ ਹੀ ਇਹਨਾਂ ਨੂੰ ਦੋ ਵੇਲੇ ਪੁੱਛਦੇ ਹੋ, ਯਾਦ ਆ ਕਰਤਾ ਜੀ।
ਹੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇੱਕ ਤਾਂ ਨਾ ਤੁਹਾਡੇ ਤੁਸੀਂ ਪਿੱਛੇ ਆਨਸਰ ਨਾ ਬੋਲਿਆ ਕਰੋ, ਦੂਜੇ ਬੱਚੇ ਨੂੰ ਸੁਣਨਾ ਨਹੀਂ ਚਾਹੀਦਾ ਉਹ ਆਨਸਰ। ਇਹ ਨਹੀਂ ਹੁੰਦਾ ਹੈਗਾ ਤੁਸੀਂ ਉਸ ਤੋਂ ਪੁੱਛ ਲਿਆ ਜੀ, ਉਸ ਤੋਂ ਪੁੱਛ ਲਿਆ ਜੀ, ਮੇਰੇ ਤੋਂ ਨਹੀਂ ਪੁੱਛਿਆ ਹੈਗਾ। ਤੁਸੀਂ ਆਪਦਾ ਜਿਹੜਾ ਸਵਾਲ ਦਾ ਆਨਸਰ ਹੈ ਉਹ ਤੁਸੀਂ ਆਪਦੇ ਤੱਕ ਰੱਖਿਆ ਕਰੋ, ਦੂਜੇ ਨੂੰ ਕਿਵੇਂ ਸੁਣ ਜਾਂਦਾ ਨਾਲ ਦੀ ਨਾਲ। ਲਵਪ੍ਰੀਤ ਦਾ ਆਨਸਰ ਲਗਾਓ, ਉਹਨੇ ਠੀਕ ਦੱਸਿਆ। ਹੁਣ ਪਹਿਲਾਂ ਲਵਪ੍ਰੀਤ ਇਹ ਕਲੀਅਰ ਕਰ ਵੀ ਤੇਰਾ ਪੰਜਾਹ ਕਿਵੇਂ ਆਇਆ। ਚੱਲ।
ਨਹੀਂ ਮੇਰਾ ਗਲਤ ਆਈ, ਉਹਨਾਂ ਨੂੰ ਦੋ ਵਾਰ ਪੁੱਛਿਆ ਜੀ। ਹਾਂਜੀ।
ਕਿਵੇਂ?
ਉਹਨਾਂ ਨੇ ਪਹਿਲੇ ਸੁਖਦੀਪ ਤੋਂ ਪੁੱਛਣਾ ਹੀ ਫਿਰ।
ਫੇਰ ਕੀ ਹੋ ਗਿਆ, ਹੱਥ ਖੜਾ ਸੀ ਤਾਂ ਉਸਦਾ। ਮੇਰੀ ਗੱਲ ਲਵਪ੍ਰੀਤ, ਪਹਿਲਾਂ ਇਹ ਦੱਸੋ ਵੀ ਕਿਵੇਂ ਆਇਆ ਤੁਹਾਡਾ ਆਨਸਰ ਇਹ?
ਲਾ ਲਾ
ਹੈ
ਲਾ ਵੀ
ਨਹੀਂ ਲਗਾਇਆ ਇੱਕ ਨੰਬਰ।
ਮੈਂ ਲਾਵਾਂ, ਮੈਂ ਲਾਵਾਂ।
ਤੁਹਾਡੀ ਵਾਰੀ ਦੇ ਟਾਈਮ ਫਿਰ ਤੈਨੂੰ ਵੀ ਤਾਂ ਪੁੱਛ ਲੈਣੀ ਹੁੰਨੀ ਆ।
ਦੋ ਵਾਰ ਕਿੱਥੋਂ ਪੁੱਛਿਆ ਜੀ?
ਕੋਈ ਨਾ। ਹੂੰ
ਪੰਜ
ਪੰਜ ਦਾ ਪਹਾੜਾ ਦਸ ਤੱਕ ਪੜਿਆ? ਪੰਜ ਪੰਜ ਤਾਂ ਮੈंने ਵਿੱਚ ਬੋਲਿਆ ਹੀ ਨਹੀਂ ਸੀ, ਮੈंने ਤਾਂ ਵਿੱਚ ਪੰਜ ਨਹੀਂ ਬੋਲਿਆ। ਦੇਖੋ, ਧਿਆਨ ਰੱਖੋ।
ਪੰਜ ਪੰਜ ਕਰਕੇ।
ਨਹੀਂ, ਮੈंने ਤਾਂ ਦੋ ਕੇਲਿਆਂ ਦਾ ਮੁੱਲ ਦਸ ਰੁਪਏ ਦੱਸਿਆ, ਮੈंने ਤਾਂ ਪੰਜ ਨਹੀਂ ਬੋਲਿਆ। ਪੰਜ ਕਿੱਥੋਂ ਆਇਆ?
ਦੋ ਇੱਕ ਕੇਲੇ ਦਾ ਪੰਜ ਰੁਪਏ ਮੁੱਲ ਦਾ, ਪੰਜ ਪੰਜ ਦਸ।
ਹੈ?
ਪੰਜ ਪੰਜ ਦਸ।
ਹਾਂ, ਇਹ ਤੁਸੀਂ ਕਲੀਅਰ ਕਰੋ ਨਾ ਵੀ ਮੈਡਮ ਜੀ ਤੁਸੀਂ ਦੋ ਕੇਲਿਆਂ ਦਾ ਮੁੱਲ ਦਸ ਰੁਪਏ।